ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼, ਉਹਨਾਂ ਨੇ ਜੋ ਦੋ ਹਜ਼ਾਰ ਪੱਚੀ ਬਾਰੇ ਭਵਿੱਖਤ ਬਚਨ ਕੀਤੇ ਸੀ, ਉਹ ਅੱਜ ਸੱਚ ਹੋ ਗਏ। ਤੇ ਹੁਣ ਉਹਦਾ ਉਪਾਅ ਕੀ ਹੈ, ਉਹ ਤੋਂ ਬਚਣਾ ਕੀ ਹੈ, ਆਪਾਂ ਇਹ ਭਿਆਨਕ ਸਮੇਂ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ, ਆਪ ਜੀ ਦੇ ਨਾਲ ਇਸ ਬਾਰੇ ਅੱਜ ਜੋ ਮਹਾਂਪੁਰਸ਼ਾਂ ਦੇ ਬਚਨ ਨੇ ਉਹਨਾਂ ਤੇ ਵਿਚਾਰ ਕਰਾਂਗੇ। ਮਹਾਂਪੁਰਸ਼ਾਂ ਨੇ ਕਿੰਨੇ ਸਾਲ ਹੋ ਗਏ ਪਹਿਲਾਂ ਹੀ ਬਚਨ ਕਰ ਦਿੱਤੇ ਸੀ ਕਿ ਗੰਢੂਆਂ ਵਾਲੇ ਬਾਬਾ ਜੀ ਨੇ ਵੀ ਭਾਈ ਜਿਹੜਾ ਦੋ ਹਜ਼ਾਰ ਪੱਚੀ ਦਾ ਸਮਾਂ ਨਾ, ਇਹ ਤਾਂ ਜਲੇ ਜਲ ਹੋ ਜਾਣਾ, ਪਾਣੀਓ ਪਾਣੀ ਆ ਜਾਣਾ, ਡਗਮਗ ਡਗਮਗ ਹੋ ਜਾਣਾ। ਕਹਿੰਦੇ ਸੀ, ਕਹਿੰਦੇ ਜੇ ਮੈਂ ਹੋਇਆ ਨਾ ਮੈਨੂੰ ਆਵਾਜ਼ ਮਾਰ ਦਿਓ ਬਾਬਿਓ।
ਤੇ ਜੇ ਮੈਂ ਕਿਤੇ ਹੋਇਆ ਮੈਨੂੰ ਜਗਾ ਕੇ ਹੱਕ ਮਾਰ ਬਾਬੇ ਬਾਬੇ ਆਇਓ, ਤਾਂ ਮੈਂ ਕਿਹਾ ਲੰਘ ਜਾਣਾ, ਮੈਂ ਨਹੀਂ ਕਿਉਂ ਨਹੀਂ।
ਇਹ ਮਹਾਂਪੁਰਸ਼ਾਂ ਦੇ ਬਚਨ ਸੀ ਵੀ ਮੈਨੂੰ ਆਵਾਜ਼ ਮਾਰ ਲਿਓ ਜੇ ਮੈਂ ਹੋਇਆ। ਕਹਿੰਦੇ ਪਰ ਮੈਂ ਚਲੇ ਜਾਣਾ, ਮੈਂ ਰਹਿਣਾ ਨਹੀਂ, ਮੈਂ ਚਲੇ ਜਾਣਾ ਸਰੀਰਕ ਰੂਪ 'ਚ, ਤੇ ਮੈਨੂੰ ਆਵਾਜ਼ ਮਾਰ ਦਿਓ। ਸਾਧ ਸੰਗਤ ਜੀ, ਅੱਜ ਪੰਜਾਬ ਤੇ ਕਿਹੋ ਜਿਹਾ ਭਿਆਨਕ ਸਮਾਂ ਆ ਗਿਆ, ਪਿੰਡਾਂ ਦੇ ਪਿੰਡ ਤਬਾਹ ਹੋ ਗਏ। ਇੱਕ ਰੋਜੀ ਰੋਟੀ ਲਈ, ਘਰ ਬਣਾਉਣ ਲਈ ਇਨਸਾਨ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ ਇੱਕ ਘਰ ਬਣਾਉਣ ਦੇ ਲਈ, ਤੇ ਇੱਕ ਸਕਿੰਟ ਦੇ ਵਿੱਚ, ਇੱਕ ਮਿੰਟ ਦੇ ਵਿੱਚ ਜਦੋਂ ਘਰ ਅੱਖਾਂ ਸਾਹਮਣੇ ਢਹਿ ਢੇਰੀ ਹੋ ਜਾਂਦਾ, ਟੁੱਟ ਜਾਂਦਾ, ਪਾਣੀ ਵਿੱਚ ਡੁੱਬ ਜਾਂਦਾ, ਤਾਂ ਉਸ ਤੇ ਪਰਿਵਾਰ ਦੇ ਜੀਆਂ ਤੇ ਜਾਂ ਜਿਹਨੇ ਤਿਲ ਤਿਲ ਮਰ ਕੇ ਘਰ ਬਣਾਇਆ ਹੁੰਦਾ ਨਾ, ਉਹਨੂੰ ਪੁੱਛੋ ਕਿ ਕੀ ਦਰਦ ਹੁੰਦਾ। ਹਿਮਾਚਲ ਦੇ ਵਿੱਚ ਕਿੰਨਾ ਪਾਣੀ ਆ ਗਿਆ, ਕੁੱਲੂ ਦੇ ਵਿੱਚ, ਮਨਾਲੀ ਦੇ ਵਿੱਚ ਕਿੰਨੀ ਤਬਾਹੀ ਹੋ ਗਈ, ਲੋਕਾਂ ਨੂੰ ਭੱਜਣ ਦਾ ਟਾਈਮ ਤੱਕ ਨਹੀਂ ਮਿਲਿਆ, ਘਰਾਂ ਦੇ ਘਰ ਤਬਾਹ ਕਰਤੇ ਪਾਣੀ ਨੇ। ਕਿਤੇ ਬੱਦਲ ਫਟ ਗਿਆ, ਕਿਤੇ ਡੈਮ ਖੋਲ੍ਹ ਦਿੱਤੇ ਗਏ। ਪੰਜਾਬ ਦੇ ਵਿੱਚ ਕਿੰਨੇ ਇਲਾਕੇ ਨੇ, ਗੁਰਦਾਸਪੁਰ, ਹੋਰ ਬਥੇਰੇ ਇਲਾਕੇ ਨੇ, ਬਾਬਾ ਡੇਰਾ ਬਾਬਾ ਨਾਨਕ, ਨਨਕਾਣਾ ਸਾਹਿਬ ਤੱਕ ਪਾਣੀ ਉਹ ਪਾਣੀ ਹੋ ਗਿਆ। ਪੰਜਾਬ ਸਾਰਿਆਂ ਲਈ ਖੜ੍ਹ ਜਾਂਦਾ ਹਰ ਸਿਚੁਏਸ਼ਨ ਦੇ ਵਿੱਚ। ਪੰਜਾਬ, ਪੰਜਾਬੀਅਤ, ਇਹ ਕੌਮ ਸਾਰਿਆਂ ਲਈ ਖੜ੍ਹ ਜਾਂਦੀ ਆ, ਪਰ ਜਦੋਂ ਪੰਜਾਬ 'ਤੇ ਇਹੋ ਜਿਹਾ ਸਮਾਂ ਆਉਂਦਾ ਉਦੋਂ ਕੋਈ ਨਹੀਂ ਖੜ੍ਹਦਾ। ਹੁਣ ਵੀ ਜਿੰਨਾ ਇਹ ਕੰਮ ਕਰ ਰਹੇ ਨੇ ਐਨ ਜੀ ਓ ਵਾਲੇ, ਜਿਹਨਾਂ ਨੇ ਐਨ ਜੀ ਓ ਖੋਲ੍ਹੇ ਹੋਏ ਨੇ, ਉਹ ਭਰਾ ਨੇ ਜਿਹੜੇ ਰੈਸਕਿਊ ਕਰ ਰਹੇ ਨੇ ਪਰਿਵਾਰਾਂ ਦੇ ਪਰਿਵਾਰ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਅੱਜ ਸੁਰੱਖਿਅਤ ਬੈਠੇ ਹਾਂ। ਕਈ ਜਗ੍ਹਾ 'ਤੇ ਪਾਣੀ ਨਹੀਂ ਆਇਆ, ਕਈ ਜਗ੍ਹਾ 'ਤੇ ਪਾਣੀ ਰਿਹਾ ਹੀ ਨਹੀਂ, ਇੰਨਾ ਕੁ ਪਾਣੀ ਆ ਗਿਆ। ਜਿਸ ਕੋਲ ਦੋ ਕਿੱਲੇ ਸੀ, ਛੇ ਕਿੱਲੇ ਸੀ, ਕਿਸੇ ਕੋਲੇ ਇੱਕੋ ਇੱਕ ਘਰ ਸੀ, ਤਬਾਹ ਹੋ ਗਿਆ, ਸਾਰਾ ਕੁਛ ਹੀ ਰੁਲ ਗਿਆ। ਚਲੋ ਘਰ ਤਾਂ ਦੁਬਾਰਾ ਵੀ ਬਣ ਜਾਣਗੇ, ਪਰ ਜਿਹੜਾ ਜੀਅ ਆ ਪਰਿਵਾਰ ਦਾ ਉਹ ਚਲਿਆ ਗਿਆ, ਅੱਖਾਂ ਸਾਹਮਣੇ ਡੁੱਬ ਗਏ। ਰਾਤ ਨੂੰ ਸੁੱਤੇ ਪਈ ਪਾਣੀ ਆ ਗਿਆ, ਪਤਾ ਹੀ ਨਹੀਂ ਲੱਗਿਆ ਛੇ ਜੀਆਂ ਚੋਂ ਤਿੰਨ ਕਿੱਧਰੋਂ ਲੰਘ ਗਏ। ਉਹ ਘਾਟਾ ਵੀ ਕਦੇ ਨਹੀਂ ਪੂਰਾ ਹੋਣ ਵਾਲਾ। ਹੁਣ ਦਰਿਆ ਦੇ ਕੰਢੇ ਜਿਹੜੇ ਪਿੰਡ ਸੀ, ਉਹ ਫਸਲਾਂ ਦੇ ਉੱਪਰ ਰੇਤਾ ਆ ਗਿਆ ਪਾਣੀ ਨਾਲ, ਫਸਲਾਂ ਤਾਂ ਤਬਾਹ ਹੋ ਗਈਆਂ। ਹੁਣ ਉੱਥੇ ਕਿੰਨੇ ਸਾਲ ਖੇਤੀ ਨਹੀਂ ਹੋਣੀ, ਕਿਉਂਕਿ ਰੇਤਾ ਆ ਗਿਆ, ਰੇਤੇ ਦੇ ਵਿੱਚ ਫਸਲ ਛੇਤੀ ਹੋਣੀ ਨਹੀਂ। ਡੰਗਰ ਮਾਲ ਪਸ਼ੂ ਕਿੰਨਾ ਮਰ ਗਿਆ। ਹੁਣ ਜਦੋਂ ਇਹ ਸੁੱਕੇਗਾ, ਰੱਬ ਕਿਰਪਾ ਕਰੇ ਜਿਹੜਾ ਇਹ ਭਿਆਨਕ ਸਮਾਂ ਇਹ ਟਲ ਜਾਵੇ। ਜਦੋਂ ਇਹ ਸੁੱਕੇਗਾ, ਇਹਦੇ ਨਾਲ ਫਿਰ ਉਸ ਤੋਂ ਬਾਅਦ ਬਿਮਾਰੀਆਂ ਫੈਲਣਗੀਆਂ। ਇਹ ਵੀ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀ, ਕਹਿੰਦੇ ਵੀ ਬਿਮਾਰੀਆਂ ਇਹੋ ਜਿਹੀਆਂ ਫੈਲਣਗੀਆਂ, ਸਭ ਤੋਂ ਪਹਿਲਾਂ ਪੇਟ ਦੀਆਂ। ਡਾਕਟਰ ਨੂੰ ਪਤਾ ਹੀ ਨਹੀਂ ਲੱਗਣਾ ਕਹਿੰਦੇ ਵੀ ਬਿਮਾਰੀ ਕਿਹੜੀ ਆ ਤੇ ਕਿੱਥੋਂ ਸ਼ੁਰੂ ਹੋਈ ਆ, ਖਤਮ ਕਿਵੇਂ ਕਰਨੀ ਆ, ਇਹ ਵੀ ਸਮਾਂ ਆ ਜਾਣਾ। ਸੋ ਮਹਾਂਪੁਰਸ਼ ਕਹਿੰਦੇ ਸੀ ਭਾਈ ਇਸ ਭਿਆਨਕ ਸਮੇਂ ਤੋਂ ਕਿਵੇਂ ਬਚਣਾ, ਉਹਦੇ ਲਈ ਆਪਾਂ ਕੀ ਕਰਨਾ, ਕੀ ਯਤਨ ਕਰਨੇ ਨੇ। ਮਹਾਂਪੁਰਸ਼ ਕਹਿੰਦੇ ਸੀ ਭਾਈ ਵੱਧ ਤੋਂ ਵੱਧ ਪਾਠ ਕਰੋ, ਜਾਪ ਕਰੋ ਆਪਣੇ ਲਈ, ਤੇ ਚਾਹੇ ਦੋ ਮਿੰਟ ਕੱਢ ਲਿਆ ਕਰੋ, ਚਾਹੇ ਪੰਜ ਮਿੰਟ, ਸਰਬੱਤ ਦੇ ਭਲੇ ਲਈ ਵੀ ਪਾਠ ਕਰਿਆ ਕਰੋ, ਅਰਦਾਸ ਕਰਿਆ ਕਰੋ, ਸਤਿਗੁਰੂ ਜਿਹੜਾ ਇਹ ਸਮਾਂ ਪੰਜਾਬ ਤੇ ਚਾਹੇ ਕਿੱਥੇ ਵੀ ਹੈ, ਹਿਮਾਚਲ 'ਚ ਹੈ, ਕੁੱਲੂ ਹੈ, ਮਨਾਲੀ ਹੈ, ਜਿੱਥੇ ਵੀ ਇਹ ਦਰਦਨਾਕ ਹਾਦਸੇ ਹੋ ਰਹੇ ਨੇ, ਮਾਵਾਂ ਦੇ ਪੁੱਤ ਚਲੇ ਗਏ, ਪਰਿਵਾਰਾਂ ਦੇ ਪਰਿਵਾਰ ਚਲੇ ਗਏ, ਘਰਾਂ ਦੇ ਘਰ ਚਲੇ ਗਏ, ਜ਼ਮੀਨ ਜਾਇਦਾਦ ਸਭ ਕੁਛ ਹੀ ਪਾਣੀ 'ਚ ਰਿੜ੍ਹ ਗਿਆ, ਜ਼ੀਰੋ ਹੋ ਗਏ ਬੰਦੇ।
ਮਹਾਰਾਜ ਕਿਰਪਾ ਕਰੋ, ਸਰਬੱਤ ਦਾ ਭਲਾ ਕਰੋ, ਇਹ ਸਮਾਂ ਦੁਬਾਰਾ ਨਾ ਆਵੇ, ਕਿਉਂਕਿ ਇਹ ਸਮਾਂ ਇੱਕ ਵਾਰੀ ਵੰਡ ਦਾ ਦੇਖ ਚੁੱਕੇ ਹਾਂ, ਇੱਕ ਵਾਰੀ ਅਠਾਸੀ ਦਾ ਹੜ੍ਹ ਦੇਖ ਚੁੱਕੇ ਹਾਂ, ਕਿੰਨਾ ਕੁਛ ਤਬਾਹ ਹੋ ਜਾਂਦਾ। ਆਪਾਂ ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ? ਪੰਜਾਬ ਦੇ ਜਿੱਥੇ ਤੱਕ ਵੀ ਇਹ ਮੇਰੀ ਵੀਡੀਓ ਜਾ ਰਹੀ ਹੈ, ਆਪ ਜੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਪਹੁੰਚਾ ਦਿਓ। ਦੂਸਰੀ, ਜਿਹੜੇ ਐਨ ਆਰ ਆਈ ਨੇ, ਜਿਹੜੇ ਬਾਹਰ ਰਹਿੰਦੇ ਨੇ, ਉਹਨਾਂ ਦੀ ਪੰਜਾਬ ਨੂੰ ਬਹੁਤ ਸਪੋਰਟ ਹੈ। ਬਹੁਤ ਜ਼ਿਆਦਾ ਵੀਰ ਭੈਣ ਭਰਾ ਨੇ ਜਿਹੜੇ ਪੰਜਾਬ ਦੇ ਭਲੇ ਲਈ ਉੱਥੇ ਕਮਾਉਂਦੇ ਨੇ ਤੇ ਇੱਥੇ ਆਪਣਾ ਫੰਡ ਪੈਸਾ ਭੇਜਦੇ ਨੇ। ਸੋ ਮੇਰੀ ਗੁਜ਼ਾਰਿਸ਼ ਹੈ ਜੀ, ਇੱਥੇ ਤੱਕ ਵੀ ਮੇਰੀ ਵੀਡੀਓ ਜਾ ਰਹੀ ਹੈ, ਜੇ ਤੁਹਾਨੂੰ ਰੱਬ ਨੇ ਚਾਰ ਪੈਸੇ ਦਿੱਤੇ ਨੇ ਨਾ, ਇਹਨਾਂ ਨੂੰ ਸਾਂਭ ਲਓ, ਆਪਣਾ ਦਸਵੰਧ ਰੱਖ ਲਓ। ਜਦੋਂ ਇਹ ਸਮਾਂ ਟਲ ਗਿਆ ਜਾਂ ਹੁਣ ਵੀ ਲੋੜ ਹੈ, ਪਰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ, ਕਿਉਂਕਿ ਹੜ੍ਹਾਂ ਦੇ ਨਾਂ ਤੇ ਠੱਗੀਆਂ ਵੀ ਬਹੁਤ ਵੱਜਦੀਆਂ ਨੇ। ਕਰੋੜਾਂ ਰੁਪਈਆ ਲੋਕ ਇੱਕ ਵੀਡੀਓ ਪਾ ਕੇ ਕਮਾ ਲੈਂਦੇ ਨੇ। ਜਦੋਂ ਵੀ ਕਿਤੇ ਦਾਨ ਪੁੰਨ ਕਰਨਾ ਨਾ ਸਾਧ ਸੰਗਤ ਜੀ, ਉਹਦੀ ਪੜਚੋਲ ਕਰਨੀ ਆ, ਪੈਰਵੀ ਕਰਨੀ ਆ ਵੀ ਜਿੱਥੇ ਅਸੀਂ ਦੇ ਰਹੇ ਹਾਂ, ਕੀ ਗੱਲ ਸਾਡਾ ਇਹ ਪੈਸਾ ਸਹੀ ਜਗ੍ਹਾ ਤੇ ਲੱਗ ਰਿਹਾ, ਜਿਸ ਬੰਦੇ ਨੂੰ ਦੇ ਰਹੇ ਹਾਂ ਉਹ ਬੰਦਾ ਇਮਾਨਦਾਰ ਆ, ਵਾਕਈ ਉੱਥੇ ਲਾ ਰਿਹਾ, ਇਨਵੈਸਟਮੈਂਟ ਕਰ ਰਿਹਾ, ਜਾਂ ਆਪਣੀ ਗੋਲਕ ਜਾਂ ਆਪਣਾ ਬੈਲੈਂਸ ਵਧਾ ਰਿਹਾ। ਇਸ ਗੱਲ ਦਾ ਬਹੁਤ ਜ਼ਿਆਦਾ ਆਪਾਂ ਧਿਆਨ ਰੱਖਣਾ, ਕਿਉਂਕਿ ਤੁਹਾਡੀ ਮਿਹਨਤ ਦੀ ਤਿਲ ਤਿਲ ਕਮਾਈ ਕੀਤੀ ਹੋਈ ਆ। ਆਪਾਂ ਤਾਂ ਇਹੋ ਸੋਚ ਕੇ ਦੇ ਰਹੇ ਹਾਂ ਵੀ ਕਿਸੇ ਦੇ ਭਲੇ ਲਈ ਚੰਗੇ ਪਾਸੇ ਲੱਗ ਜਾਵੇ, ਪਰ ਜੋ ਬੰਦਾ ਆਪ ਹੀ ਅੱਗੋਂ ਖਾ ਗਿਆ, ਜਿਨ੍ਹਾਂ ਲਈ ਭੇਜੀ ਸੀ ਉਹਨਾਂ ਤੱਕ ਪਹੁੰਚੇ ਹੀ ਨਾ, ਉਹ ਆਪਣਾ ਦਿੱਤਾ ਨਾ ਦਿੱਤਾ ਇੱਕ ਵਰਗਾ ਹੀ ਆ। ਸੋ ਜਿਨ੍ਹਾਂ ਨੂੰ ਰੱਬ ਨੇ ਦੋ ਟਾਈਮ ਦੀ ਰੋਟੀ ਬੜੀ ਸੋਹਣੀ ਦਿੱਤੀ ਹੈ ਨਾ, ਸ਼ੁਕਰ ਕਰਿਆ ਕਰੋ ਸਤਿਗੁਰੂ ਦਾ ਵੀ ਦੇਖ ਲਓ ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਸਾਲ ਕਰਕੇ ਘਰ ਬਣਾਏ, ਇੱਕ ਮਿੰਟ ਦੇ ਵਿੱਚ ਸਭ ਕੁਛ ਤਬਾਹ ਹੋ ਗਿਆ, ਜ਼ੀਰੋ ਤੇ ਆ ਗਏ ਬੰਦੇ ਗਰਾਊਂਡ ਲੈਵਲ ਤੇ। ਕਦੋਂ ਉਹਨਾਂ ਦੇ ਘਰ ਬਣਨਗੇ, ਕਦੋਂ ਪਰਿਵਾਰ ਦੁਬਾਰਾ ਵਿਛੜੇ ਮਿਲਣਗੇ, ਕਦੋਂ ਦੁਬਾਰਾ ਵਰਗਾ ਫਿਰ ਘਰਾਂ ਦਾ ਮਾਹੌਲ ਬਣੇਗਾ, ਇਹ ਤਾਂ ਪਰਮਾਤਮਾ ਜਾਣਦਾ। ਪਰ ਅੱਜ ਲੋੜ ਹੈ ਕਿਸੇ ਗਰੀਬ ਦੀ ਬਾਂਹ ਫੜਨ ਦੀ, ਲੋੜ ਹੈ ਉਹਦੀ ਬਾਂਹ ਫੜੀਏ ਜਿਹਨੂੰ ਵਾਕਈ ਜ਼ਰੂਰਤਮੰਦ ਹੈ। ਸੋ ਮਹਾਂਪੁਰਸ਼ਾਂ ਦੇ ਬਚਨ ਸੀਗੇ ਕਿ ਭਾਈ ਵੱਧ ਤੋਂ ਵੱਧ ਜਾਪ ਕਰੋ, ਪਾਠ ਕਰੋ। ਇਹ ਸਮਾਂ ਉਧਰੋਂ ਚਾਹੇ ਅੱਜ ਹੜ੍ਹ ਆ ਗਏ, ਕੱਲ੍ਹ ਨੂੰ ਬਿਮਾਰੀਆਂ ਦੇ ਰੂਪ ਵਿੱਚ ਤੁਹਾਡੇ ਤੱਕ ਵੀ ਆ ਸਕਦਾ, ਜੇ ਤੁਸੀਂ ਅੱਜ ਘਰਾਂ 'ਚ ਸੁਰੱਖਿਅਤ ਬੈਠੇ ਹੋ। ਕਈ ਲੋਕ ਕਮੈਂਟ ਕਰਦੇ ਸੀ ਜਦੋਂ ਵੀਡੀਓ ਪਾਈ, ਐਵੇਂ ਕਿਵੇਂ ਹੋ ਸਕਦਾ, ਇਹ ਤਾਂ ਮਹਾਂਪੁਰਸ਼ ਐਵੇਂ ਤਾਂ ਹੋ ਹੀ ਨਹੀਂ ਸਕਦਾ ਜੀ, ਇਹ ਕੌਣ ਕਰ ਸਕਦਾ ਅੱਗੇ ਬਾਰੇ ਬਚਨ। ਸੋ ਹੁਣ ਉਹ ਅੱਖੀਂ ਦੇਖ ਰਹੇ ਨੇ ਜੋ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀਗੇ ਕਿ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਉਹਨਾਂ ਨੇ ਇਹ ਵੀ ਕਿਹਾ ਸੀ, ਕਹਿੰਦੇ ਭਾਈ hansali_wale ਮਹਾਂਪੁਰਸ਼ ਹਜੇ ਜਲਵਾ ਦਿਖਾਉਣਗੇ, ਉਹ ਹਾਜ਼ਰ ਨਾਜ਼ਰ ਨੇ। ਮੈਂ ਉਹਨਾਂ ਨੂੰ ਕਹਿੰਦੇ ਮੈਂ ਨਹੀਂ ਸਮਝਦਾ ਵੀ ਉਹ ਚਲੇ ਗਏ, ਉਹ ਇੱਥੇ ਹੀ ਨੇ, ਕੋਲ ਹੀ ਨੇ ਸਾਡੇ। ਸੋ ਆਪ ਜੀ ਸਾਧ ਸੰਗਤ ਜੀ ਅਰਦਾਸਾਂ ਬੇਨਤੀਆਂ ਕਰੋ ਰੋਜ਼, ਜਿਹੜੇ ਸੁਖੀ ਵਸ ਰਹੇ ਹੋ ਨਾ, ਸ਼ੁਕਰਾਨਾ ਕਰੋ ਵਾਹਿਗੁਰੂ ਦਾ, ਦਿੱਤੀਆਂ ਦਾਤਾਂ ਦਾ, ਸੁਗਾਤਾਂ ਦਾ, ਸਵਾਸਾਂ ਦਾ। ਸਤਿਗੁਰੂ ਤੇਰਾ ਸ਼ੁਕਰ ਹੈ, ਤੂੰ ਸਾਨੂੰ ਆਹ ਚੰਗੇ ਹੱਥ ਪੈਰ ਦਿੱਤੇ ਨੇ, ਬੋਲਣ ਦੀ ਸ਼ਕਤੀ ਦਿੱਤੀ ਆ, ਸੋਚਣ ਦੀ ਸ਼ਕਤੀ ਦਿੱਤੀ ਆ, ਖਾਣ ਲਈ ਸਾਨੂੰ ਇੰਨਾ ਕੁ ਦੇ ਤਾਂ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਸਾਡੇ ਕੋਲ ਕੋਈ ਕਮੀ ਆ। ਇਹ ਸਾਡੇ ਲਈ ਇੱਕ ਸਬਕ ਹੈ ਇਨਸਾਨ ਦੇ ਲਈ, ਜਿਨ੍ਹਾਂ ਦੇ ਅੰਦਰ ਹਉਮੈ ਦਾ ਕੀੜਾ ਹੈ, ਹੰਕਾਰ ਦਾ ਕੀੜਾ ਹੈ ਵੀ ਮੈਂ, ਮੇਰੇ ਕੋਲ ਤਾਂ ਇੰਨਾ, ਮੈਂ ਤਾਂ ਐਂ ਕਰ ਸਕਦਾ, ਕੁਛ ਨਹੀਂ ਤੁਹਾਡੇ ਵੱਸ। ਸਭ ਕੋ ਤੇਰਾ ਵਸ ਅਗੰਮ ਅਗੋਚਰਾ, ਸਭ ਕੁਛ ਪ੍ਰਮਾਤਮਾ ਦੇ ਵੱਸ 'ਚ ਹੈ। ਉਹ ਚਾਹੇ ਤੁਹਾਨੂੰ ਇੱਕ ਮਿੰਟ ਦੇ ਵਿੱਚ ਅੱਜ ਫਰਸ਼ ਤੇ ਬੈਠੇ ਹੋ ਅਰਸ਼ਾਂ ਤੇ ਲੈ ਜਾਵੇ, ਉਹ ਚਾਹੇ ਤੁਹਾਨੂੰ ਜੇ ਤੁਸੀਂ ਅਰਸ਼ਾਂ ਤੇ ਹੋ ਨਾ ਫਰਸ਼ ਤੇ ਵੀ ਗਿਰ ਸਕਦਾ। ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ ਹੈ ਨਾ ਵੀ ਜੇ ਤੁਸੀਂ ਭਿਖਾਰੀ ਹੋ ਤੁਹਾਨੂੰ ਰਾਜ ਵੀ ਕਰਾ ਸਕਦਾ, ਜੇ ਤੁਸੀਂ ਰਾਜੇ ਹੋ ਨਾ ਤਾਂ ਤੁਹਾਨੂੰ ਭਿਖਾਰੀ ਵੀ ਬਣਾ ਸਕਦਾ। ਇਹ ਸਮਾਂ ਦੇਖ ਰਹੇ ਹਾਂ, ਇਹ ਸਾਡੇ ਲਈ ਇੱਕ ਨਸੀਹਤ ਹੈ ਸਾਡੇ ਲਈ, ਜਿਹੜੇ ਹਉਮੈ ਦਾ ਸਾਡੇ ਅੰਦਰ ਹੰਕਾਰ ਦਾ ਕੀੜਾ, ਜਿਹੜੇ ਕਹਿੰਦੇ ਅਸੀਂ ਕਰ ਸਕਦੇ ਹਾਂ, ਸਾਡਾ ਇਹ ਐਵੇਂ ਆ। ਸੰਗਤ ਜੀ ਕੁਛ ਨਹੀਂ ਆਪਣੇ ਹੱਥ ਵਿੱਚ ਹੈਗਾ। ਆਪਾਂ ਤਾਂ ਇੱਕ ਅਰਦਾਸ ਬੇਨਤੀ ਕਰ ਸਕਦੇ ਹਾਂ, ਉੱਦਮ ਕਰਕੇ, ਪਾਠ ਕਰਕੇ ਕਿ ਵਾਹਿਗੁਰੂ ਗੁਰੂ ਸਾਹਿਬ ਮਹਾਰਾਜ, ਸ਼ਹੀਦੋ ਮਰੀਦੋ ਬ੍ਰਹਮ ਗਿਆਨੀ ਮਹਾਂਪੁਰਸ਼ੋ, ਤੁਸੀਂ ਤਾਂ ਸਮਰੱਥ ਹੋ, ਕਰਨ ਕਰਾਵਣ ਹਾਰ ਹੋ, ਕਰ ਸਕਦੇ ਹੋ। ਜਦੋਂ ਸੁਨਾਮੀ ਆਈ ਸੀ ਕਿੰਨੀ ਭਿਆਨਕ ਸੀ, ਉਦੋਂ ਮਹਾਂਪੁਰਸ਼ਾਂ ਨੇ ਆਪ ਦੱਸਿਆ, ਕਹਿੰਦੇ ਭਾਈ ਇੰਨੇ ਇੰਨੇ ਫੁੱਟ ਪਾਣੀ ਆ ਜਾਣਾ ਸੀ। ਦਸ ਦਿਨ ਮਹਾਂਪੁਰਸ਼ਾਂ ਨੇ ਅੰਦਰੋਂ ਕੁੰਡੀ ਲਾ ਕੇ ਰੱਖੀ, ਧਿਆਨ 'ਚ ਬੈਠੇ ਰਹੇ। ਕਿਉਂ? ਸਰਬੱਤ ਦੇ ਭਲੇ ਲਈ। ਹੁਣ ਵੀ ਦੋ ਹਜ਼ਾਰ ਪੰਦਰਾਂ ਤੱਕ ਜਦੋਂ ਮਹਾਂਪੁਰਸ਼ ਸਰੀਰਕ ਰੂਪ ਵਿੱਚ ਸੀ ਨਾ, ਹਰ ਮਹੀਨੇ ਪੰਜ ਪਿਆਰਿਆਂ ਨੂੰ ਸਪੈਸ਼ਲ ਬੁਲਾ ਕੇ ਉਹਨਾਂ ਤੋਂ ਅਰਦਾਸ ਬੇਨਤੀ ਕਰਾਉਂਦੇ, ਉਹਨਾਂ ਦਾ ਸਤਿਕਾਰ ਕਰਦੇ, ਵਸਤਰ ਦਿੰਦੇ, ਭੇਟਾ ਦਿੰਦੇ, ਆਪ ਹੱਥੀਂ ਪ੍ਰਸ਼ਾਦਾ ਛਕਾਉਂਦੇ ਤੇ ਅਰਦਾਸ ਕਰਾਉਂਦੇ ਸੀ ਸਰਬੱਤ ਦਾ ਭਲਾ ਹੋਵੇ। ਜਦੋਂ ਤੱਕ ਮਹਾਂਪੁਰਸ਼ hansali_wale ਸਰੀਰਕ ਰੂਪ ਵਿੱਚ ਰਹੇ ਨੇ, ਪੰਜ ਪਿਆਰਿਆਂ ਤੋਂ ਹਮੇਸ਼ਾ ਹੀ ਅਰਦਾਸ ਕਰਾਉਂਦੇ ਸੀ। ਇੰਨੀ ਮਹਾਨਤਾ ਸੀ, ਉਹ ਕਹਿੰਦੇ ਸੀ ਪੰਜ ਪਿਆਰਿਆਂ ਤੋਂ ਭਾਈ ਅਰਦਾਸ ਕਰਾਓ, ਸਰਬੱਤ ਦਾ ਭਲਾ ਹੋਵੇ, ਸਮੁੱਚੀ ਕੌਮ ਦਾ ਭਲਾ ਹੋਵੇ।
ਉਹ ਸਾਨੂੰ ਜਿਹੜੇ ਪੂਰਨੇ ਪਾ ਕੇ ਗਏ ਨੇ, ਅਸੀਂ ਉਹਨਾਂ ਤੇ ਖਰੇ ਉਤਰੀਏ। ਬੰਦਗੀ ਨਾਲ, ਸੇਵਾ ਨਾਲ ਤੇ ਸਿਮਰਨ ਨਾਲ ਜੁੜੋ। ਜੇ ਤੁਹਾਨੂੰ ਪਰਮਾਤਮਾ ਨੇ ਅੱਜ ਤੰਦਰੁਸਤੀ ਦਿੱਤੀ ਹੈ ਨਾ, ਸਾਧ ਸੰਗਤ ਜੀ, ਸੇਵਾ ਤੇ ਸਿਮਰਨ ਨਾਲ ਜੁੜ ਜਾਵੋ, ਆਉਣ ਵਾਲਾ ਸਮਾਂ ਤੁਹਾਡਾ ਬਹੁਤ ਵਧੀਆ ਨਿਕਲ ਜਾਏਗਾ। ਰੁਲੇ ਤਾਂ ਅਸੀਂ ਪਏ ਹੀ ਆ, ਕਿਉਂਕਿ ਜਦੋਂ ਰਾਹ ਹੀ ਨਹੀਂ ਮਿਲਣਾ, ਭਟਕਣਾ ਹੀ ਐਡੀ ਆ, ਫਿਰ ਤਾਂ ਭਟਕਦੇ ਹੀ ਫਿਰਾਂਗੇ। ਸੋ ਜੋ ਮਹਾਂਪੁਰਸ਼ਾਂ ਨੇ ਬਚਨ ਕੀਤੇ ਤੇ ਉਹ ਸੱਚ ਹੋ ਗਏ ਨੇ। ਯਕੀਨ ਕਰਨ ਵਾਲੇ ਕਰਨਗੇ, ਮੰਨਣ ਵਾਲੇ ਮੰਨਣਗੇ। ਜਿਨ੍ਹਾਂ ਨੇ ਨਹੀਂ ਮੰਨਣਾ, ਨਾ ਮੰਨੋ, ਉਹਦੇ ਨਾਲ ਮਹਾਰਾਜ ਕਿਹੜਾ, ਮਹਾਂਪੁਰਸ਼ ਕਿਹੜਾ ਨਾਰਾਜ਼ ਹੋਣ ਲੱਗੇ ਨੇ। ਇਹ ਤਾਂ ਤੁਹਾਡੀ ਆਪਣੀ ਸੋਚ ਤੇ ਸਮਝ ਹੈ। ਸੰਗਤ ਜੀ, ਵੱਧ ਤੋਂ ਵੱਧ ਲੋੜਵੰਦ ਦਾ ਸਾਥ, ਆਪਣੇ ਚਾਰ ਪੈਸੇ ਚੰਗੀ ਜਗ੍ਹਾ ਤੇ ਲਾਇਓ। ਕਿੰਨੇ ਬੱਚਿਆਂ ਦੇ ਸਕੂਲ ਬਰਬਾਦ ਹੋ ਗਏ, ਸਕੂਲਾਂ ਦੀਆਂ ਬੱਚਿਆਂ ਦੀਆਂ ਫੀਸਾਂ ਭਰਨ ਵਾਲੀਆਂ ਹੋਣਗੀਆਂ। ਛੋਟੇ ਬੱਚਿਆਂ ਨੂੰ ਅਡਾਪਟ ਕਰ ਲਓ ਪੰਜਾਬ ਦੇ ਵਿੱਚ, ਵੀ ਉਹਨਾਂ ਦੀ ਫੀਸ ਭਰ ਦਾਂਗੇ, ਕੱਪੜੇ ਲੈ ਕੇ ਦੇ ਦਿਓ, ਭਲਾ ਕਰੋ। ਮਹਾਰਾਜ ਕਹਿੰਦੇ ਖਾਵੈ ਖਰਚੈ ਰਲ ਮਿਲ ਭਾਈ ਤੋਟ ਨਾ ਆਵੈ ਵਾਧੋ ਜਾਈ। ਜਦੋਂ ਰਲ ਮਿਲ ਕੇ ਖਾਵਾਂਗੇ ਭਾਈ, ਫਿਰ ਘਟਦਾ ਨਹੀਂ, ਵੱਧਦਾ ਹੀ ਰਹਿੰਦਾ। ਮਹਾਰਾਜ ਕਿਰਪਾ ਕਰਨ, ਸਮੱਤ ਬਖਸ਼ਣ ਦਾਸ ਨੂੰ। ਤੇ ਸਾਧ ਸੰਗਤ ਜੀ, ਇਹ ਸਮਾਂ ਬਹੁਤ ਭਿਆਨਕ ਹੈ। ਹੁਣ ਵੀ ਵੇਲਾ ਹੈ, ਗੁਰਬਾਣੀ ਦਾ ਪੱਲਾ ਫੜ ਲਓ, ਗੁਰੂ ਸਾਹਿਬ ਦਾ ਪੱਲਾ ਫੜ ਲਓ, ਬੜਾ ਸੋਹਣਾ ਸਮਾਂ ਲੰਘ ਜਾਏਗਾ। ਨਹੀਂ ਤਾਂ ਸਮਾਂ ਇੰਨਾ ਕੁ ਕਲਯੁੱਗ ਦਾ ਹੈ ਕਿ ਅਸੀਂ ਸੋਚ ਨਹੀਂ ਸਕਦੇ, ਕਿਉਂਕਿ ਜੋ ਬੀਤ ਗਿਆ ਉਹ ਤਾਂ ਲੰਘ ਗਿਆ, ਜਿਹੜਾ ਆਉਣਾ ਹੈ ਉਹਨੂੰ ਸਾਂਭ ਲਓ। ਸੇਵਾ ਸਿਮਰਨ ਕਰੋ, ਬੰਦਗੀ ਨਾਲ ਜੁੜੋ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਸੰਗਤ ਜੀ, ਗੁਰੂ ਸਾਹਿਬ ਤੇ ਸੰਗਤ ਬਖਸ਼ਣ ਯੋਗ ਹੈ, ਅਸੀਸਾਂ ਦੇਣੀਆਂ। ਵੀਡੀਓ ਵਧੀਆ ਲੱਗੇ ਨਾ, ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।